ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਦੋਸਤੋ, ਇਕ ਸੀ ਸੁਰਜੀਤ ਪਾਤਰ, ਸ਼ਬਦਾਂ ਦੇ ਜਾਦੂਗਰ, ਜਿਨ੍ਹਾਂ ਦੇ ਨਾਲ ਮੈਨੂੰ ਆਪਣੀ ਜ਼ਿੰਦਗੀ ਦੇ 2.5 ਘੰਟੇ ਬਿਤਾਉਣ ਦਾ ਸਮਾਂ ਮਿਲਿਆ। 2013 ਦੇ ਵਿੱਚ ਮੈਂ ਜਦੋਂ ਇੱਕ ਪ੍ਰਾਈਵੇਟ ਰੇਡੀਓ ਤੇ ਐਜ਼ ਏ ਪ੍ਰੈਜ਼ੈਂਟਰ ਦੇ ਤੌਰ ਤੇ ਡਿਊਟੀ ਕਰ ਰਿਹਾ ਸੀ, ਤਾਂ ਮੇਰੇ ਕੋਲ ਇੱਕ ਸਾਹਿਤ ਦਾ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਸੀ, ਜਿਸ ਪ੍ਰੋਗਰਾਮ ਦਾ ਨਾਮ ਸੀ ਦਿਲ ਤੋਂ, ਔਰ ਉਸ ਦੇ ਵਿੱਚ ਤਕਰੀਬਨ ਸਾਹਿਤਕਾਰਾਂ ਦੇ ਨਾਲ ਮੈਂ ਗੱਲਬਾਤ ਕਰਦਾ ਸੀ। ਬਹੁਤ ਸਾਰੇ ਸਾਹਿਤਕਾਰ ਆਏ ਔਰ ਜਿਨ੍ਹਾਂ ਦੇ ਵਿੱਚੋਂ ਇੱਕ ਸੁਰਜੀਤ ਪਾਤਰ ਵੀ ਸਨ, ਜਿਨ੍ਹਾਂ ਦੇ ਨਾਲ 2 ਤੋਂ 2.5 ਘੰਟੇ ਅਸੀਂ ਬਿਤਾਏ। ਔਰ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਮੇਰੀ ਵਾਈਫ ਸ਼੍ਰੀਮਤੀ ਹਰਮੇਸ਼ ਕੌਰ ਵੀ ਨਾਲ ਸੀ। ਸੱਚਮੁੱਚ ਉਹ ਪਲ ਅੱਜ ਸਾਨੂੰ ਯਾਦ ਆਉਂਦੇ ਨੇ। ਸੁਰਜੀਤ ਪਾਤਰ ਜੀ ਦੀ ਜ਼ੁਬਾਨ ਚੋਂ ਨਿਕਲਿਆ ਇੱਕ ਇੱਕ ਸ਼ਬਦ ਤਾਰੀਖ ਬਣਦਾ ਸੀ। ਉਹਨਾਂ ਦੀ ਜ਼ੁਬਾਨ ਚੋਂ ਨਿਕਲਿਆ ਇੱਕ ਇੱਕ ਸ਼ਬਦ ਇੰਜ ਲੱਗਦਾ ਸੀ ਕਿ ਕਿਸੇ ਨਾ ਕਿਸੇ ਕਵਿਤਾ ਦਾ ਹਿੱਸਾ ਹੈ। ਅੱਜ ਉਹ ਫਿਜ਼ੀਕਲੀ ਸਾਡੇ ਕੋਲ ਨਹੀਂ ਹੈ। ਉਹ ਸਾਹਿਤ ਦਾ ਖਜ਼ਾਨਾ, ਉਹ ਸੂਰਜ, ਜਿਸ ਦੇ ਸਾਹਿਤ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਸਾਹਿਤ ਲਿਖਣ ਦੀ ਚੇਟਕ ਪਾਈ ਔਰ ਬਹੁਤ ਸਾਰੇ ਨੌਜਵਾਨ ਲੜਕੇ, ਲੜਕੀਆਂ, ਜਿਸ ਵੀ ਉਮਰ ਦੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਤੋਰ ਰਹੇ ਸਨ, ਜੋ ਵੀ ਸੁਰਜੀਤ ਪਾਤਰ ਜੀ ਨੂੰ ਇੱਕ ਵਾਰ ਪੜ੍ਹਦਾ ਹੈ, ਬਸ ਫਿਰ ਪਾਤਰ ਸਾਹਿਬ ਦਾ ਹੀ ਹੋ ਜਾਂਦਾ ਹੈ। ਸੋ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹ ਫਿਜ਼ੀਕਲੀ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਦੋਸਤੋ, ਉਹਨਾਂ ਦਾ ਲਿਖਿਆ ਹੋਇਆ ਸਾਹਿਤ ਹਮੇਸ਼ਾ ਸਾਡੇ ਨਾਲ ਰਹੇਗਾ।
ਸੋ ਦੋਸਤੋ, ਅੱਜ ਉਹ ਹਮੇਸ਼ਾ ਹਮੇਸ਼ਾ ਲਈ ਸਰੀਰਕ ਤੌਰ ਤੇ ਜਾ ਚੁੱਕੇ ਨੇ, ਪਰ ਉਹਨਾਂ ਦਾ ਲਿਖਿਆ ਹੋਇਆ ਸਾਹਿਤ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗਾ। ਉਹਨਾਂ ਦੀ ਜ਼ਬਾਨ ਤੇ ਉਹਨਾਂ ਦੀ ਕਲਮ ਚੋਂ ਨਿਕਲੇ ਇੱਕ ਇੱਕ ਸ਼ਬਦ ਜਿਹੜੇ ਨੇ, ਉਹਨਾਂ ਨੂੰ ਅਸੀਂ ਆਹੇ ਬਗਾਹੇ ਜ਼ਰੂਰ ਸੁਣਦੇ ਰਹਾਂਗੇ। ਅੱਜ ਹਰ ਸਾਹਿਤ ਸੰਸਥਾ ਜਿਹੜੀ ਹੈ, ਉਹ ਬਿਲਕੁਲ ਉਦਾਸ ਹੈ। ਹਰ ਸਾਹਿਤਕਾਰ ਦਾ ਚਿਹਰਾ ਉਦਾਸ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਜ਼ਿੰਦਗੀ ਦੇ ਅਹਿਮ ਪਲ ਸੁਰਜੀਤ ਪਾਤਰ ਸਾਹਿਬ ਨਾਲ ਗੁਜ਼ਾਰੇ ਨੇ, ਉਹ ਭਲਾ ਉਹਨਾਂ ਪਲਾਂ ਨੂੰ ਕਿਵੇਂ ਭੁਲਾ ਸਕਦੇ ਨੇ? ਦੋਸਤੋ, ਮੈਂ ਅੱਜ ਸੱਚਮੁੱਚ ਬਹੁਤ ਉਦਾਸ ਹਾਂ, ਬਹੁਤ ਉਦਾਸ ਹਾਂ, ਕਿਉਂਕਿ ਮੈਂ 2013 ਦੇ ਵਿੱਚ ਪਹੁੰਚ ਗਿਆ ਉਸ ਸਟੂਡੀਓ ਦੇ ਵਿੱਚ, ਜਿੱਥੇ ਅਸੀਂ ਇਕੱਠਿਆਂ ਨੇ, ਤਿੰਨਾਂ ਜਣਿਆਂ ਨੇ 2.5 ਘੰਟੇ ਜ਼ਿੰਦਗੀ ਦੇ ਗੁਜ਼ਾਰੇ ਸੀ। ਸੋ ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣਾ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਸਤਿ ਸ੍ਰੀ ਅਕਾਲ।